ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। 28 ਅਗਸਤ ਦਾ ਦਿਨ ਹੈ ਜੀ, ਸਵੇਰ ਦਾ ਟਾਈਮ ਹੈ ਤੇ ਲਗਭਗ 8:15 ਵੱਜਣ ਜਾ ਰਹੇ ਆ। ਮੌਸਮ ਦੀ ਆਪਾਂ ਗੱਲ ਕਰਨੀ ਆ ਅੱਜ ਦੀ ਤੇ ਡੈਮਾਂ ਦੀ ਗੱਲ ਕਰਾਂਗੇ। ਡੈਮਾਂ ਚੋਂ ਜੋ ਨਵੀਂ ਅਪਡੇਟ ਆ ਰਹੀਆਂ ਨੇ, BBMB ਪ੍ਰਸ਼ਾਸਨ ਵੱਲੋਂ ਜੋ ਨਵੇਂ ਫੈਸਲੇ ਲਏ ਗਏ ਨੇ, ਉਹ 'ਤੇ ਤੁਹਾਨੂੰ ਅਪਡੇਟ ਦਿਆਂਗੇ। ਸੋ ਅੱਜ ਮੌਸਮ ਕਿੱਦਾਂ ਦਾ ਰਹਿ ਸਕਦਾ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ, ਉਹਦੀ ਆਪਾਂ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਗੱਲ ਮੌਸਮ ਦੀ ਕਰੀਏ ਤੇ ਉਸ ਤੋਂ ਪਹਿਲਾਂ ਆਪਾਂ ਗੱਲ ਜਿਹੜੀ ਆ ਡੈਮਾਂ ਦੀ ਕਰ ਲੈਂਦੇ ਹਾਂ। ਕੱਲ੍ਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਯਾਨੀ ਕਿ BBMB ਵੱਲੋਂ ਦੋ ਫੈਸਲੇ ਲਏ ਗਏ ਨੇ। ਪਹਿਲਾ ਫੈਸਲਾ, ਸਤਲੁਜ ਦਰਿਆ ਦੇ ਵਿੱਚ ਜਿਹੜਾ ਪਾਣੀ ਹੈ ਰਿਲੀਜ਼ ਕੀਤਾ ਜਾ ਰਿਹਾ ਸੀ 45 ਕੁ, ਆਪਣੇ 44 ਕੁ ਹਜ਼ਾਰ ਕਿਊਸਕ ਦੇ ਲਗਭਗ, ਸੋ ਉਹਨੂੰ ਵਧਾ ਦਿੱਤਾ ਗਿਆ। ਕੱਲ੍ਹ ਦੇਰ ਰਾਤ ਤੋਂ, ਯਾਨੀ ਕਿ ਕੱਲ੍ਹ ਰਾਤ 9 ਕੁ ਵਜੇ ਪੋਸਟ ਪਾਈ ਸੀ BBMB ਨੇ ਤੇ ਉਹ ਪਾਣੀ ਵਧਾ ਕੇ 48,000 ਕਿਊਸਕ ਜਿਹੜਾ ਕਰ ਦਿੱਤਾ ਗਿਆ। ਸੋ ਇਹ ਪਾਣੀ ਠੀਕ ਠਾਕ ਹੈ, ਇਸ ਲਈ ਸਤਲੁਜ ਵਾਲੇ ਪੱਖ ਤੋਂ ਕੋਈ ਅਲਰਟ ਹਾਲੇ ਕੋਈ ਨਹੀਂ ਜਾਰੀ ਕੀਤਾ ਗਿਆ, ਕਿਉਂਕਿ ਜਿਹੜਾ 48,000 ਕਿਊਸਕ ਪਾਣੀ ਆਉਣਾ, ਉਹ 'ਚੋਂ ਅੱਧਾ ਪਾਣੀ ਤਾਂ ਜਿਹੜਾ ਨਹਿਰਾਂ ਦੇ ਲੰਘ ਜਾਣਾ, ਸਰਹੰਦ ਫੀਡਰ ਤੇ ਜਿਹੜੀਆਂ ਹੋਰ ਨਹਿਰਾਂ ਨੇ, ਅੱਧਾ ਪਾਣੀ ਉਹ 'ਚ ਚੱਲ ਜਾਣਾ ਤੇ 25,000 ਕਿਊਸਕ ਜਿਹੜਾ ਸਤਲੁਜ ਦੇ ਵਿੱਚ ਆਵੇਗਾ। ਸੋ ਜਿਹੜਾ ਕਿ ਕੋਈ ਬਹੁਤ ਵੱਡਾ ਅਲਰਟ ਹਾਲੇ ਇਸ ਪੱਖੋਂ ਨਹੀਂ ਹੈ। ਦੂਜੀ ਅਪਡੇਟ ਪੋਂਗ ਡੈਮ ਦੀ। ਪੋਂਗ ਡੈਮ ਪਹਿਲਾਂ ਹੀ ਆਪਣਾ ਨੱਕੋ ਨੱਕ ਭਰਿਆ ਹੋਇਆ, 1390 ਉਹਦੀ ਕਪੈਸਿਟੀ ਆ ਫੁੱਟ ਦੀ ਤੇ ਉਹ 1390 ਤੋਂ ਤਾਂਹ ਚੱਲਦਾ ਹੋਇਆ 1393, 94 ਦੇ ਲਗਭਗ ਚੱਲਦਾ ਹੋਇਆ। ਸੋ ਉਹਦੇ 'ਚੋਂ ਪਾਣੀ ਛੱਡਣਾ ਪ੍ਰਸ਼ਾਸਨ ਦੀ ਮਜਬੂਰੀ ਵੀ ਹੈ, ਪਾਣੀ ਉਹ 'ਚੋਂ ਰਿਲੀਜ਼ ਕੀਤਾ ਜਾਣਾ ਜ਼ਰੂਰੀ ਹੈ। ਇਸ ਲਈ ਉਹਦਾ ਪਾਣੀ ਦੀ ਜਿਹੜੀ ਕਪੈਸਿਟੀ ਹੈਗੀ ਆ ਉਹ ਵਧਾ ਦਿੱਤੀ ਗਈ ਹੈ। ਜਿੱਥੇ ਪਹਿਲਾਂ ਪਾਣੀ ਛੱਡਿਆ ਜਾ ਰਿਹਾ ਸੀ 75-80 ਹਜ਼ਾਰ ਕਿਊਸਕ ਬਿਆਸ ਦਰਿਆ ਦੇ ਵਿੱਚ, ਉਹ ਅੱਜ ਦੁਪਹਿਰ 2 ਵਜੇ ਤੋਂ, ਯਾਨੀ ਕਿ 28 ਅਗਸਤ ਦੁਪਹਿਰ 2 ਵਜੇ ਤੋਂ 1,10,000 ਕਿਊਸਕ ਜਿਹੜਾ ਪਾਣੀ ਉਹ ਹੁਣ ਰਿਲੀਜ਼ ਕੀਤਾ ਜਾਵੇਗਾ ਬਿਆਸ ਦਰਿਆ ਦੇ ਵਿੱਚ। ਪਹਿਲਾਂ ਹੀ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਇਲਾਕੇ, ਖਾਸ ਕਰ ਸਰਹੱਦੀ ਜ਼ਿਲ੍ਹੇ, ਤੇ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਹਾਲੇ ਕੋਈ ਰਾਹਤ ਫਿਲਹਾਲ ਮਿਲਣ ਦੀ ਸੰਭਾਵਨਾ ਨਹੀਂ ਜਾਪ ਰਹੀ, ਕਿਉਂਕਿ ਪਿੱਛੋਂ ਪਾਣੀ ਹੋਰ ਆ ਰਿਹਾ। 1,10,000 ਕਿਊਸਕ ਵੱਡੀ ਮਾਤਰਾ ਦਾ ਪਾਣੀ ਹੁੰਦਾ ਤੇ ਇਹ ਪਾਣੀ ਹੋਰ ਜਿਹੜੀਆਂ ਔਂਕੜਾਂ ਖੜ੍ਹੀਆਂ ਕਰ ਸਕਦਾ ਜਿੱਥੇ ਰਾਹਤ ਬਚਾਅ ਦਾ ਕੰਮ ਚੱਲ ਰਿਹਾ। ਸੋ ਆਉਂਦੇ ਦਿਨਾਂ ਦੇ ਵਿੱਚ, ਕਿਉਂਕਿ ਜਿਹੜਾ ਬਿਆਸ ਤੇ ਸਤਲੁਜ ਦੋਨੋਂ ਜਾ ਕੇ ਹਰੀਕੇ ਹੈੱਡ 'ਤੇ ਮਿਲਦੇ ਨੇ, ਹਰੀਕੇ ਹੈੱਡ ਤੋਂ ਅੱਗੇ ਫਾਜ਼ਿਲਕਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਸ਼੍ਰੀ ਤਰਨਤਾਰਨ ਸਾਹਿਬ ਦੇ ਕੁਛ ਪਿੰਡ ਹੋ ਗਏ, ਇੱਥੇ ਹਾਲਾਤ ਥੋੜ੍ਹੇ ਵਿਗੜ ਸਕਦੇ ਨੇ, ਕਿਉਂਕਿ ਜਿਹੜਾ ਪਾਣੀ ਉੱਥੇ ਫਿਰ ਇਕੱਠਾ ਹੋ ਰਿਹਾ, 2.75 ਕੁ ਲੱਖ ਦੇ ਕਰੀਬ, 2,25-30 ਹਜ਼ਾਰ ਦੇ ਕਰੀਬ ਪਾਣੀ ਜਿਹੜਾ ਹਰੀਕੇ ਹੈੱਡ ਤੋਂ ਅੱਗੇ ਜਾ ਰਿਹਾ। ਸੋ ਉਹਦੇ 'ਚ ਕਾਫੀ ਜਿਹੜੇ ਹੜ੍ਹਾਂ ਦੀ ਮਾਰ ਪਿੰਡ ਝੱਲ ਰਹੇ ਨੇ, ਉੱਥੇ ਪਾਣੀ ਹਾਲੇ ਹੋਰ ਵਧੇਗਾ ਆਉਂਦੇ 3-4 ਦਿਨਾਂ ਦੇ ਵਿੱਚ। ਸੋ ਇਹ ਤਾਂ ਗੱਲ ਹੈ ਜੀ ਡੈਮਾਂ ਦੀ। ਦੋਨਾਂ ਡੈਮਾਂ ਤੋਂ ਪਾਣੀ ਅੱਜ ਵਾਧੂ ਰਿਲੀਜ਼ ਕੀਤਾ ਜਾਣਾ। ਤੇ ਤੀਜਾ ਡੈਮ ਜਿਹੜਾ ਰਹਿ ਗਿਆ ਥੀਮ ਡੈਮ, ਉੱਥੇ ਰਾਵੀ ਦੇ ਵਿੱਚ ਪਾਣੀ ਜਿਹੜਾ ਐਜ਼ it ਉਸੇ ਤਰ੍ਹਾਂ ਰਿਲੀਜ਼ ਕੀਤਾ ਜਾ ਰਿਹਾ। ਹਾਲਾਂਕਿ ਉਹ ਡੈਮ ਵੀ ਭਰਿਆ ਹੋਇਆ, ਪਰ ਉਹਦੇ 'ਚ ਵਾਧਾ ਹਾਲੇ ਨਹੀਂ ਕੀਤਾ ਗਿਆ, ਪਾਣੀ ਉਸੇ ਤਰ੍ਹਾਂ ਰਿਲੀਜ਼ ਕੀਤਾ ਜਾ ਰਿਹਾ ਜਿਵੇਂ ਪਹਿਲਾਂ ਕੀਤਾ ਜਾ ਰਿਹਾ ਸੀ। ਹੁਣ ਗੱਲ ਮੌਸਮ ਦੀ ਕਰਦੇ ਹਾਂ ਜੀ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ ਤੜਕੇ ਸਵੇਰੇ ਜੰਮ ਕੇ ਮੀਂਹ ਵਰਿਆ 2-3 ਘੰਟੇ। ਜਿਹੜਾ ਬੱਦਲ ਹੈ ਤੁਸੀਂ ਇਸ ਵੇਲੇ ਦੇਖ ਸਕਦੇ ਹੋ ਕਿ ਚੰਡੀਗੜ੍ਹ ਔਰ ਪੁਆਧ ਖੇਤਰ ਤੇ ਦੁਆਬੇ ਖੇਤਰ ਦੇ ਉੱਤੇ ਬਣਿਆ ਹੋਇਆ। ਗੜ੍ਹਸ਼ੰਕਰ ਹੋ ਗਿਆ, ਬਲਾਚੌਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਇੱਧਰ ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਰੋਪੜ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਜੰਮ ਕੇ ਮੀਂਹ ਵਰਿਆ ਅੱਜ ਤੜਕੇ ਸਵੇਰੇ 2-2.5 ਘੰਟੇ ਤੇ ਤਗੜੇ ਮੀਂਹ ਤੇ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਏ।
ਸੋ ਜਿਵੇਂ ਕਿ ਤੁਹਾਨੂੰ ਅਸੀਂ ਦੱਸ ਸਕਦੇ ਕਿ ਵੱਡੇ ਮੀਂਹ ਯਾਨੀ ਕਿ ਭਾਰੀ ਮੀਂਹ ਸਾਰੇ ਖੇਤਰਾਂ ਨੂੰ ਕਵਰ ਨਹੀਂ ਕਰਨਗੇ। ਮੌਨਸੂਨ ਦਾ ਹੈਗਾ ਸੀਜ਼ਨ, ਇਸ ਲਈ ਗਰਜ ਲਿਸ਼ਕ ਦੇ ਨਾਲ ਬੱਦਲ ਬਣਦੇ ਰਹਿਣਗੇ, ਪਰ ਇਹ ਘੱਟ ਖੇਤਰੀ ਕਾਰਵਾਈਆਂ ਦੇਣਗੇ। ਜਿਵੇਂ ਕਿ ਇਹ ਬੱਦਲ ਜਿਹੜਾ ਬਣਿਆ, ਇਹ ਸਿਰਫ ਸੀਮਿਤ ਰਿਹਾ ਨਵਾਂ ਸ਼ਹਿਰ, ਗੜ੍ਹਸ਼ੰਕਰ ਹੋ ਗਿਆ, ਬਲਾਚੌਰ ਹੋ ਗਿਆ ਅਤੇ ਨਾਲ ਲੱਗਦੇ ਜਿਹੜੇ ਖੇਤਰ ਹੈਗੇ ਆ ਕੁਛ ਇੱਧਰ ਪੁਆਧ ਸਣੇ ਰੋਪੜ ਦੇ ਕੁਛ ਖੇਤਰ, ਚੰਡੀਗੜ੍ਹ ਦੇ ਕੁਛ ਖੇਤਰ, ਇੱਧਰ ਹੁਸ਼ਿਆਰਪੁਰ ਦੇ ਕੁਛ ਖੇਤਰ, ਜਲੰਧਰ ਕਪੂਰਥਲੇ ਦੇ ਕੁਛ ਖੇਤਰ ਉਸ ਨੇ ਜਿੱਥੇ ਮੀਂਹ ਵਰਿਆ। ਇਸ ਤੋਂ ਇਲਾਵਾ ਇੱਧਰ ਤੜਕੇ ਸਵੇਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਵੀ ਮੀਂਹ ਦਰਜ ਹੋਏ ਨੇ ਕੁਛ ਖੇਤਰਾਂ ਦੇ ਵਿੱਚ, ਪਠਾਨਕੋਟ ਦੇ ਵਿੱਚ। ਸੋ ਇਹ ਘੱਟ ਖੇਤਰੀ ਕਾਰਵਾਈਆਂ ਨੇ, ਯਾਨੀ ਕਿ ਵੱਡੇ ਪੱਧਰ 'ਤੇ ਕਾਰਵਾਈਆਂ ਨਹੀਂ ਹੋਣਗੀਆਂ ਅਗਲੇ ਕਹਿ ਲਈਏ ਕਿ 24-36 ਘੰਟਿਆਂ ਦੇ ਵਿੱਚ। ਹਾਲਾਂਕਿ ਇੱਕ ਸਿਸਟਮ ਤਗੜਾ ਆ ਰਿਹਾ, ਉਹ ਕਿੰਨਾ ਕੁ ਤਗੜਾ ਹੋਏਗਾ ਇਹ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਅੱਜ ਦੁਪਹਿਰ ਤੋਂ ਬਾਅਦ ਵੀ ਗਰਜ ਲਿਸ਼ਕ ਦੇ ਨਾਲ ਬੱਦਲ ਬਣ ਸਕਦਾ, ਛਰਾਟੇ ਜੇ ਕਿਤੇ ਦੇ ਸਕਦਾ, ਭਾਵੇਂ ਉਹ ਕੇਂਦਰੀ ਮਾਲਵਾ ਹੋਵੇ, ਜਿਵੇਂ ਕਿ ਸੰਗਰੂਰ ਜ਼ਿਲ੍ਹਾ ਹੋ ਸਕਦਾ, ਮਲੇਰਕੋਟਲਾ ਹੋ ਸਕਦਾ, ਲੁਧਿਆਣਾ ਹੋ ਸਕਦਾ, ਇੱਧਰ ਹੋ ਸਕਦਾ ਸ਼੍ਰੀ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਕਿਤੇ ਵੀ ਬੱਦਲ ਬਣਿਆ ਤਾਂ ਉਹ ਘੱਟ ਖੇਤਰੀ ਕਾਰਵਾਈਆਂ ਦੇਵੇਗਾ। ਇੱਧਰ ਮਾਝੇ ਵਾਲੇ ਪਾਸੇ ਵੀ ਹੋ ਸਕਦਾ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਹੁਸ਼ਿਆਰਪੁਰ। ਅੱਜ ਦੁਪਹਿਰ ਤੋਂ ਬਾਅਦ ਵੀ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ, ਪਰ ਉਹ ਘੱਟ ਖੇਤਰੀ ਯਾਨੀ ਕਿ ਲਿਮਟਿਡ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਣਗੇ। ਵੱਡੇ ਮੀਂਹ ਦੇ ਆਸਾਰ ਅੱਜ ਘੱਟ ਨੇ। ਜਿੱਥੇ ਕਿਤੇ ਬੱਦਲ ਬਣ ਗਿਆ ਉੱਥੇ ਭਾਰੀ ਮੀਂਹ ਲੱਗ ਸਕਦਾ ਘੰਟੇ ਡੇਢ ਘੰਟੇ ਲਈ। ਬਾਕੀ ਖੇਤਰਾਂ ਦੇ ਵਿੱਚ ਇੱਕੋ ਬੱਦਲ ਬਣੇ ਅਤੇ ਸਾਰੇ ਖੇਤਰਾਂ ਨੂੰ ਕਵਰ ਕਰ ਲਏ, ਇੱਦਾਂ ਨਹੀਂ ਹੋ ਸਕਦਾ। ਲਿਮਟਿਡ ਕਾਰਵਾਈਆਂ ਦੇ ਆਸਾਰ ਹੋਣਗੇ ਪੰਜਾਬ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ ਔਰ ਪਹਾੜਾਂ ਦੇ ਵਿੱਚ ਵੀ। ਪਹਾੜਾਂ ਦੇ ਵਿੱਚ ਜੇਕਰ ਗੱਲ ਕਰਦੇ ਹਾਂ, ਕੱਲ੍ਹ ਇੱਧਰ ਜੰਮੂ ਵਾਲੇ ਪਾਸੇ ਫਿਰ ਤੋਂ ਇੱਕ ਖੇਤਰ ਦੇ ਵਿੱਚ ਬੱਦਲ ਫਟਿਆ। ਬੱਦਲ ਫਟਣ ਦੇ ਨਾਲ ਜਿਹੜਾ ਪਾਣੀ ਇਕੱਠਾ ਹੁੰਦਾ ਸਾਰਾ ਆ ਕੇ ਪੋਂਗ ਡੈਮ ਦੇ ਵਿੱਚ ਮਿਲਣਾ। ਪੋਂਗ ਦੇ ਵਿੱਚ ਮਿਲੇਗਾ ਅਤੇ ਪਾਣੀ ਤੁਹਾਨੂੰ ਪਤਾ ਹੀ ਆ ਸਾਰਾ ਆ ਕੇ ਜਿਹੜਾ ਬਿਆਸ ਦੇ ਵਿੱਚ ਰਿਲੀਜ਼ ਕੀਤਾ ਜਾਵੇਗਾ। ਇੱਧਰ ਵਾਲੀ ਆਪਾਂ ਰਾਵੀ ਵਾਲੇ ਪਾਸੇ ਪੋਂਗ ਡੈਮ, ਥੀਮ ਡੈਮ ਦੇ ਵਿੱਚ, ਉਹ 'ਚ ਵੀ ਪਾਣੀ ਪਹਾੜਾਂ 'ਚੋਂ ਹੀ ਆਉਂਦਾ ਅਤੇ ਸਾਰੇ ਪਾਣੀ ਪੂਣੀ ਜਿਹੜੇ ਹੈਗੇ ਨੇ ਇਕੱਠੇ ਡੈਮਾਂ 'ਚ ਹੁੰਦੇ ਨੇ। ਫਿਰ ਇਸੇ ਲਈ ਜਿਹੜਾ ਪ੍ਰਸ਼ਾਸਨ ਦੀ ਮਜਬੂਰੀ ਹੁੰਦੀ ਆ BBMB ਦੀ ਕਿ ਹੁਣ ਇਹ ਪਾਣੀ ਜਿਹੜਾ ਰਿਲੀਜ਼ ਕੀਤਾ ਜਾਣਾ ਜ਼ਰੂਰੀ ਹੈ। ਹਾਲਾਂਕਿ ਇੱਥੇ ਅਣਗਹਿਲੀ ਵੀ ਕਹਿ ਸਕਦੇ ਹਾਂ ਕਿ ਪਹਿਲਾਂ ਪਾਣੀ ਇਹ ਰਿਲੀਜ਼ ਥੋੜ੍ਹਾ ਥੋੜ੍ਹਾ ਜੇਕਰ ਕੀਤਾ ਜਾਂਦਾ ਹੁੰਦਾ, ਡੈਮ ਨੱਕੋ ਨੱਕ ਨਾ ਭਰੇ ਗਏ ਹੁੰਦੇ, ਤਾਂ ਇਹ ਨੌਬਤ ਅੱਜ ਸ਼ਾਇਦ ਨਾ ਆਉਂਦੀ ਜਿਹੜੀ ਕਿ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਆ ਰਹੀ ਹੈ, ਜਿੱਥੇ ਹੜ੍ਹ ਆਏ ਹੋਏ ਨੇ। ਫਿਲਹਾਲ ਪ੍ਰਸ਼ਾਸਨ ਵੱਲੋਂ ਜੋ ਵੀ ਅਪਡੇਟਸ ਆਉਣਗੀਆਂ ਤੁਹਾਡੇ ਨਾਲ ਸ਼ੇਅਰ ਅਸੀਂ ਕਰਦੇ ਰਹਾਂਗੇ। ਅੱਜ ਘੱਟ ਖੇਤਰੀ ਕਾਰਵਾਈਆਂ ਪੰਜਾਬ ਦੇ ਵਿੱਚ ਵੀ, ਹਰਿਆਣਾ ਦੇ ਕਹਿ ਲਈਏ ਕਿ ਉੱਤਰ ਪੂਰਬੀ ਭਾਗ, ਪੰਚਕੂਲਾ, ਯਮੁਨਾ ਨਗਰ, ਸਹਾਰਨਪੁਰ, ਕੈਥਲ, ਅੰਬਾਲਾ, ਇਹਨਾਂ ਖੇਤਰਾਂ ਦੇ ਵਿੱਚ ਲਿਮਟਿਡ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਸਕਦੇ ਨੇ। ਰਾਜਸਥਾਨ ਦੇ ਬਹੁਤੇ ਖੇਤਰ ਜਿਹੜੇ ਸੁੱਕੇ ਰਹਿਣਗੇ। ਉੱਤਰ ਪੂਰਬੀ, ਦੱਖਣ ਅਤੇ ਪੂਰਬੀ ਖੇਤਰਾਂ ਦੇ ਵਿੱਚ ਰਾਜਸਥਾਨ ਦੇ ਮੀਂਹ ਹਾਲੇ ਲੱਗਣਗੇ। ਧੰਨਵਾਦ।